ਨੀ ਮੱਥੇ ਉੱਤੇ ਲਾਈ ਬਿੰਦੀ ਕਾਲੀ ਸੋਹਣੀ ਐ।
Oh my God, come on baby. ਇਹ ਕਲਯੁਗ ਦੀ ਨਿਸ਼ਾਨੀ ਹੈ।
ਖਾ ਗਿਆ ਦੰਦੀ ਖਾਂਦਾ, ਖਾਈ ਖਾਈ, ਇਹ ਖਾ ਗਿਆ, ਖਾ ਗਿਆ, ਖਾ ਗਿਆ, ਐ ਵੜਦਾ ਦੰਦੀ।
ਜੇ ਤੂੰ ਇੱਥੇ ਹੁੰਦਾ ਨਾ, ਤੇਰੀ ਨੀਕਰ ਲਾਹ ਕੇ ਮੈਂ ਤੇਰੇ ਠਾ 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 ਕਰਾਉਣੀ ਸੀ ਕਹਿੰਦਾ ਯਾਰ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਵੀਡੀਓ ਨੂੰ ਕਰ ਲਓ ਜਲਦੀ ਜਲਦੀ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਆइए देखते हैं, मजा आएगा।
ਖਾ ਗਿਆ ਦੰਦੀ ਖਾਂਦਾ, ਖਾਈ ਖਾਈ, ਇਹ ਖਾ ਗਿਆ, ਖਾ ਗਿਆ, ਖਾ ਗਿਆ, ਐ ਵੜਦਾ ਦੰਦੀ। ਹੋਰ ਕਰਾ ਲਾ, ਹੋਰ ਕਰਾ।
ਮੈਂ ਖਾ ਫਿਰ, ਮੈਂ ਖਾ।
ਗੋਹਾ ਗੂਆ ਸਿੱਟ ਕੇ ਹਾਕਮਾਂ ਤੇ ਹੋ ਜਾਂਦੇ ਆ ਪਤੰਦਰ ਦੇ।
ਆਂਡਾ ਮੂੰਹ।
ਵਾਰੀ ਹਾਂ, ਪਾਪਾ ਨੂੰ ਖਾ, ਪਾਪਾ ਨੂੰ ਖਾ।
ਇਹ ਖਾ ਗਿਆ, ਖਾ ਗਿਆ ਇਹ।
ਨੂਰ ਫੜ ਲੋ।
ਗੋਰੇ ਪਏ ਆ ਪਤੀਲੇ ਚੰਦਰੀ ਦੇ, ਸ਼ਰਮ ਨਹੀਂ ਆਉਂਦੀ। ਆ ਗਏ, ਆ ਗਏ ਬਾਹਰ, ਥੋੜੇ ਜਿਹੇ ਹੋਰ ਆਉਣ ਦੇ।
ਮੂੰਹ ਨੂਰ ਦੀ ਤੇਰੇ ਬਾਬਾ ਚਮਕ ਮਾਰੀ ਜਾਂਦਾ ਕੀ?
ਸਾਲਾ ਸ਼ਰਮ ਨਹੀਂ ਆਉਂਦੀ? ਪੈਸੇ ਲਈ ਤੂੰ ਇਹਦੇ ਕੱਪੜੇ ਲਾਹ ਕੇ ਨਾ ਵਿਖਾ ਦੀਂ। ਕਿਉਂ ਗਾਲਾਂ ਲੈਣਾ ਸਾਰੇ ਪੰਜਾਬ ਤੋਂ ਬੇਸ਼ਰਮਾ?
ਨੁਸਖਾ ਮੈਨੂੰ ਲੱਗਦਾ ਕੋਈ ਪ੍ਰਯੋਗ ਕਰਿਆ ਤੈਂ।
ਕੁਛ ਨਹੀਂ ਕਰਿਆ।
ਬਾਜ ਬਾਬਾ ਹੀ ਸਾਫ਼ ਜਿਹਾ ਲੱਗੀ ਜਾਂਦਾ ਮੈਨੂੰ, ਲੱਗੀ ਤਾਂ ਦੁਪਹਿਰ ਦਾ ਜਾਂਦਾ। ਮੈਂ ਪੁੱਛਦਾ ਪੁੱਛਦਾ ਦੋ ਤਿੰਨ ਵਾਰੀ ਰਹਿ ਗਿਆ।
ਕੁਛ ਨਹੀਂ ਕਰਿਆ।
ਕੁਛ ਨਾ ਕੁਛ ਲਾਇਆ ਤਾਂ ਹੈ, ਝੂਠ ਮਾਰਦੀ।
ਨਹੀਂ।
ਮੈਂ ਸਾਰਾ ਦਿਨ ਕੋਲੇ ਰਹਿਣਾ ਤੇਰੇ, ਤੈਂ ਕੋਈ ਨਾ ਕੋਈ ਨਵੀਂ ਅੱਗ ਸਵਾ ਲਾਈ ਆ। ਕੀ ਲਾਇਆ ਦੱਸ ਦੇ ਫਿਰ, ਦਰਸ਼ਕਾਂ ਨੂੰ ਵੀ ਦੱਸ ਦੇ।
ਠੀਕ ਹੈ, ਠੀਕ ਹੈ।
ਚੱਲ ਅਗਲੀ ਵੀਡੀਓ 'ਚ ਦੱਸਦੀ ਫਿਰ ਹੈਂ।
ਕਿੰਨਾ ਬੇਸ਼ਰਮ ਆ, ਮੈਨੂੰ ਲੱਗਦਾ ਇਹਨੂੰ ਪਿੰਡ 'ਚ ਕੋਈ ਬੁਲਾਉਂਦਾ ਹੀ ਨਹੀਂ ਹੋਣਾ। ਜਿਹੜਾ ਕੁਝ ਦਿਖਾ ਰਿਹਾ ਦਿਸਦਾ ਸਭ ਨੂੰ। ਇਹਨੂੰ ਸੂਟ ਢਿੱਲੇ ਪਵਾ ਦਿਆ ਕਰ ਬਾਬਾ, ਨਹੀਂ ਅਸੀਂ ਢਿੱਲੇ ਹੋ ਜਾਣਾ। ਇਹ ਹਰਾਮ ਦਾ ਨਹੀਂ ਹਟ ਸਕਦਾ ਤੀਵੀਂ ਦੀ ਕਮਾਈ ਖਾਣੋਂ, ਸਾਲਾ ਉਹਦੇ ਥਣਾਂ ਤੋਂ ਹੀ ਜਵਾਕ ਪਾਲੀ ਜਾਂਦਾ।
ਇਹਦੇ ਕੀ ਹੋਇਆ?
ਮਸਤ ਮਾਰਦੀ ਨਾ ਗਿੱਲੀ ਗਿੱਲੀ।
ਰੱਖਿਆ ਨਹੀਂ ਜਾਂਦਾ। ਹਾਂ ਪੁੱਤ।
ਖਿੱਚ ਕੇ ਰੱਖ ਬਸ, ਚਾਲੀ ਕਿੱਲੇ ਨੇੜੇ ਆ, ਬਣ ਜਾਣੇ ਆ।
ਹਾਂਜੀ ਹਾਂਜੀ ਹਾਂਜੀ, ਬੋਲੋ, ਕੀ ਹੋ ਗਿਆ?
ਕਰੰਟ ਮਾਰਦੀ ਮਸ਼ੀਨ।
ਹਾਏ ਹਾਏ ਬੇਸ਼ਰਮ ਜੀ, ਤੇਰੀ ਮਸ਼ੀਨ ਦੇ ਪਾਰਟਸ ਦਿਖ ਰਹੇ ਆ।
ਦੀ ਪਈ ਆ ਮੰਜਾ।
ਬਿਮਲਾ ਕੋਲ ਛੱਡਿਆ ਉਹਨੂੰ ਤੈਨੂੰ।
ਮੈਂ ਚੱਕਦੀ ਪਈ ਆ ਮੰਜਾ।
ਬਿਮਲਾ ਤੈਨੂੰ ਕਿੰਨੇ ਦਿਨਾਂ 'ਚ ਸਟਾਰ ਬਣਾ ਦੂਗੀ। ਬਿਮਲਾ ਤੈਨੂੰ ਦੱਸ ਦੇਣਾ ਤੇਰੀ ਸਾਰੀ ਸੰਗ ਖੋਲ ਦੂ।
ਹੈਂ?
ਪਿੰਡ ਦੀ ਸਵੇਰ ਵੇਖ ਲਈ ਆ, ਦੋ ਸੂਰਜ ਚੜ੍ਹ ਗਏ ਨੇ। ਦੇਖ ਲਓ ਬਾਈ ਚੰਗੀ ਤਰ੍ਹਾਂ ਸਵੇਰ। ਥੋੜੀ ਸ਼ਰਮ ਕਰ ਲਿਆ ਕਰੋ, ਆਉਣ ਵਾਲੇ ਦੋ ਸਾਲਾਂ ਨੂੰ ਮੁੰਡਾ ਵੱਡਾ ਹੋ ਜਾਊਗਾ, ਉਹਨੂੰ ਕੀ ਸਮਝਾਉਂਗੇ?
ये बड़ी अच्छी बात कही आप।
ਹੂੰ ਹਾਂ ਦਵਾਈ।
ਪਾਪੇ ਦੀ ਦਵਾਈ ਚੱਕ ਲੈ।
ਸੁੱਤੀ ਉੱਠੀ ਆ, ਵਾਲ ਖਿਲਰੇ ਨੇ, ਰਾਤੀ ਚਿੜੀ ਕਟਾਈ ਐ।
ਹਾਂ ਵੀ ਬੁਖਾਰ ਚੜ ਗਿਆ, ਬੁਖਾਰ ਚੜ ਗਿਆ।
ਤੂੰ ਤੇ ਚੜ੍ਹਨਾ ਨਹੀਂ, ਹੁਣ ਬੁਖਾਰ ਵੀ ਨਾ ਚੜੇ।
ਨਹੀਂ ਗਰਮ ਤਾਂ ਹੋ ਰਿਹਾ
Noordimummy ਦੇ ਹੁੱਟਰ।
ਕਿ ਧੁੱਪੇ ਪਈ ਲੱਗਦਾ ਤੱਤਾ ਤਾਂ ਹੋਇਆ ਪਿਆ। ਤੈਨੂੰ ਕਹਿੰਦਾ ਸੀ ਨਾ ਸਵੈਟਰ ਪਾ ਲਾ, ਸਵੈਟਰ ਪਾ ਲਾ। ਮੈਂ ਇਹਨੂੰ ਤੜਕੇ ਜਦੋਂ ਜਾਂਦੀ ਹੈ ਨਾ, ਮੈਂ ਕਿਹਾ ਠੰਡ ਹੁੰਦੀ ਆ ਤੇ ਹੁਣ ਤੂੰ ਕੋਟ ਜਾਂ ਸਵੈਟਰ ਕੱਢ ਲੈ।
ਬੰਦਿਆਂ ਵਰਗੀ ਮਾਂ ਆ ਵੀ। ਬੁਖਾਰ ਚੜ੍ਹ ਗਿਆ ਤਾਂ ਮੇਰੇ ਤੋਂ ਟੀਕਾ ਲਵਾਓ। ਬਾਈ ਗੇਅਰ ਨੂੰ ਹੱਥ ਪਵਾ ਦੇ, ਬੁਖਾਰ ਆਪੇ ਲਹਿ ਜਾਊਗਾ।
ਅਸੀਂ ਬਣਾਇਆ ਕੜੀ ਚੌਲ ਤੇ ਕੜਾਹੀ ਚ ਖਾਈ ਜਾਂਦੇ।
ਖੁਰਲੀ 'ਚ ਪਾ ਲੈਣਾ ਸੀ ਕੁੜੀ ਜਾਵਿਓ।
ਨੂਰ ਨੇ ਐ ਕਰੋ, ਕੋਲੇ ਵਾਲੇ ਲਿਆ ਦੋ ਤੇ ਵੀਰੇ ਨੂੰ ਤੜਕਾ ਹੋਰ ਲਾ ਨਹੀਂ ਚੌਲਾਂ ਨੂੰ ਚੱਕ ਲਿਆਓ।
ਹਾਏ ਓਏ ਰੱਬਾ, ਇਹ ਤਾਂ ਹਲਕੇ ਰਹਿੰਦੇ ਆ ਹਰ ਟਾਈਮ। ਇਹਨਾਂ ਕਰਕੇ ਲੋਕ ਤੁਹਾਨੂੰ ਲਾਹਨਤਾਂ ਦਿੰਦੇ ਨੇ। ਪਸ਼ੂਆਂ ਦਾ ਟੱਬਰ।
ਮੈਂ ਆ ਚਸ਼ਮਾ ਲਾ ਕੇ ਕਲਰ ਕਰਿਆ ਸੀ ਕਿਉਂਕਿ ਮੇਰੇ ਅੱਖਾਂ ਵਿੱਚ ਪੈ ਗਿਆ ਤੇ
ਨੂਰ ਦੇ ਭਾਪੇ ਨੇ Noordimummy ਦੇ ਮੂੰਹ ਤੇ ਹੀ ਮਾਲ ਸੁੱਟਤਾ।
ਜਲਨ ਹੋਈ। ਆ ਲਓ, ਤੁਸੀਂ ਆਹ ਲੈ ਲਓ ਤੇ ਮੈਂ ਨਹਾ ਆਇਆ ਵਾਂ, ਘਰੇ ਕੰਮ ਵੀ ਕਰੂੰਗੀ। ਆ ਲਓ ਫੜਿਓ,
ਕੈਮਰਾ ਨਾਲ ਲੈ ਜਾਈਂ ਨਹਾਉਣ ਲੱਗੀ।
ਅੱਖਾਂ 'ਚ ਪਾ ਲਾ ਲਓ ਚਸ਼ਮਾ,
ਅੱਖਾਂ 'ਚ ਪਾ ਲਓ ਚਸ਼ਮਾ।
ਲਾ ਲਓ।
ਵੀਹ ਕਿੱਲੇ ਵਾਲਾ ਬਿਹਾਰੀ ਪੇਂਟ ਕਰਦਾ। ਅੱਜ ਆਈ ਆਪਣੇ ਅਸਲ ਰੂਪ ਚ ਮੀਆਂ ਖਲੀਫਾ, ਰੁਕ ਜਾ ਆਉਂਦਾ ਜੌਨੀ ਸਿੰਸ।
ਤਾਂ ਮੀਂਹ ਵਧੀਆ ਗੱਲ ਸੀ, ਡਿੱਗਿਆਂਗੀ
ਠੀਕ ਹੈ ਨਾ?
ਮੀਂਹ ਆ ਜਾਂਦਾ ਤਾਂ ਵਧੀਆ ਹੀ ਸੀ ਯਾਰ ਹਨਾ।
ਪਰ ਮੀਂਹ ਤੋਂ ਵੱਧ ਕੰਮ ਹੋ ਗਿਆ ਠੰਡ।
ਊਂ ਤਾਂ ਠੀਕ ਆ ਨਾ,
ਵਿਹਲੀ ਰੰਨ ਪ੍ਰਾਹੁਣੇ ਜੋਗੀ।
ਮੱਛਰ ਹੋ ਜਾਂਦੇ, ਠੰਡ ਜੀ ਐਂ ਰਵੇ। ਫੋਨ ਆ ਗਿਆ ਤੇਰਾ, ਇਸਕਾ ਲਾਈਏ।
ਅੰਦਰ ਪਿਆ ਪਿਆ ਨਾ
ਇੰਨਾ ਇੰਨਾ ਸੁਰਮਾ ਪਾਉਂਦੇ ਹੁੰਦੇ ਨੂਰ ਦੇ।
ਹਿਜੜਾ ਸਾਲੀ। ਕਿੰਨੇ ਵੱਡੇ ਪੱਥਰ ਨੇ ਦੋਨੇ ਗੋਲ ਗੋਲ।
ਪੈ ਹੀ ਗਿਆ ਨੂਰ।
ਕੈਮਰਾ ਪੂਰਾ ਫੋਕਸ ਕਰਕੇ ਰੱਖਦਾ ਬਾਈ। ਮਸ਼ੀਨ ਕੱਪੜਾ ਖਿੱਚ ਰਹੀ ਆ।
ਹਾਂਜੀ ਪੱਲੀ ਕੀ ਪੱਲੀ ਫਸ ਗਈ ਏ।
ਫਸ ਗਈ ਗੱਲ ਵਿੱਚ ਪੱਲੀ। ਪਲਾਜਾ ਭੀੜਾ ਹੈ।
ਕਰ ਦਿੰਨੇ ਆ ਖੁੱਲਾ ਤੇਰਾ ਪਲਾਜੋ, ਆ ਜਾ।
ਅੱਛਾ, ਉਹ ਜਿਹੜਾ ਜਮਾਉਣਾ ਜਾ ਕੇ ਜਿਹੜਾ ਤੂੰ ਪਾਇਆ ਸੀ।
ਮੈਂ ਤਾਂ ਅੱਗੇ ਬੜਾ ਕਮਜ਼ੋਰ ਆ, ਕੰਜਰਾ ਨਾ ਵਿਖਾਇਆ ਕਰ। ਨੂਰ ਦੀ ਤਾਂ ਬੱਲੇ ਬੱਲੇ ਆ, ਦੁੱਧ ਦੀ ਕੋਈ ਕਮੀ ਨਹੀਂ। ਸਾਰਾ ਟੱਬਰ ਹੀ ਕੰਜਰਾਂ ਦਾ।
ਮੈਂ ਬੈਠੀ ਛੱਡਾਂ ਥੱਲੇ, ਉਹ ਪਰਾਂ ਗੰਢੇ ਪੱਟ ਕੇ ਰੱਖੇ ਹੋਏ ਆ, ਕੱਚੇ ਪੱਟ ਲਏ ਇਹਨਾਂ ਨੇ ਗੰਢੇ ਤੇ ਹੁਣ ਧੁੱਪੇ ਸੁਕਾਈ ਜਾਂਦੇ ਆ।
ਤੈਨੂੰ ਪੁੱਛਿਆ ਕਿਸੇ ਨੇ?
ਧੁੱਪੇ ਤੇ ਛਾਵੇਂ ਛਾਵੇਂ ਸੁਕਾਉਂਦੇ ਆ, ਯਾਨੀ ਕਿ ਆਹ ਜਿਹੜੀ ਲੋ ਜਿਹੀ ਪੈਂਦੀ ਹੈ ਨਾ ਸੁੱਕ ਜਾਣਗੇ ਤੇ ਫਿਰ ਇਹਨੂੰ ਕੱਟ ਕੇ ਭੁੱਕਾ ਦੇ ਅੰਦਰ ਲੈ ਜਾਵਾਂਗੇ। ਤੇ ਨੂਰ ਦੀ ਸਾਈਕਲ
ਭੋਰੀ ਚੱਲ ਜਿੰਨੀਆਂ ਘੂਸੀਆਂ ਭੋਰ ਹੁੰਦੀਆਂ।
ਇੱਥੇ ਮੰਜੇ ਤੇ ਰੱਖ ਕੇ ਨੂਰ ਦੇ ਡੈਡੀ ਤੇ ਗੱਡੀ ਲੈ ਗਏ ਹੋਏ ਆ, ਕੋਈ ਕੰਮ ਥੋੜਾ ਜਿਹਾ ਉਹਨਾਂ ਨੂੰ ਕੰਮ ਸੀ ਤੇ ਗਏ ਹੋਏ ਆ। ਤੇ ਆਹ ਸਾਡੀ ਬਾਈਕ ਖੜੀ ਆ। ਤੇ ਮੈਂ ਹੁਣੇ ਹੁਣੇ ਉੱਠੀ ਆ, ਇੰਨੀ ਗਰਮੀ ਆ ਬਹੁਤ ਜ਼ਿਆਦਾ, ਕਮਰੇ 'ਚ ਨਿਕਲਣ ਨੂੰ ਜੀ ਨਹੀਂ ਕਰਦਾ ਪਿਆ।
ਵੜ ਜਾ ਫਿਰ ਕਮਰੇ 'ਚ, ਤੂੰ ਬਾਹਰ ਅੰਬ ਲੈਣ ਆਈ ਆ।
ਅੱਜ ਅਸੀਂ ਕਾਫੀ ਦਿਨਾਂ ਤੋਂ ਸਾਗ ਧਰਿਆ।
ਸਾਗ ਦਾ ਨੰਬਰ ਫੇਰ ਆ ਗਿਆ।
ਤੇ ਸਾਗ ਬਣਾਉਂਦੇ ਆ, ਖਾਂਦੇ ਸਿਰਫ ਦੋ ਟਾਈਮ, ਬਾਕੀ
ਦੋ ਤਿੰਨ ਦਿਨ ਤਾਂ ਵਧੀਆ ਐਂ ਨਜ਼ਾਰਾ ਆਉਂਦਾ ਰਹਿੰਦਾ।
ਬਾਈ ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿਆ ਕਰ। ਸਾਗ 'ਚ ਪਾਉਣ ਲਈ ਮੱਖਣ ਆਪਣੇ ਦੁੱਧ ਵਿੱਚੋਂ ਕੱਢ ਲੈਣਾ ਸੀ। ਥੋੜਾ ਹੋਰ ਜ਼ੂਮ ਕਰ ਕੈਮਰਾ।
ਮਿੱਟੀ ਚੱਲੀ ਜਾਂਦੀ ਅੱਗੇ ਅੱਗੇ।
ਨੇਰੀ ਚੱਲੀ ਜਾਂਦੀ।
ਨੇਰੀ ਚੱਲੀ ਜਾਂਦੀ ਆ, ਮਿੱਟੀ ਨਹੀਂ ਚੱਲਦੀ।
ਬੇਸ਼ਰਮੋ, ਤੁਹਾਡੇ ਕਰਕੇ ਲੋਕਾਂ ਨੇ ਆਪਣੇ ਬੱਚਿਆਂ ਦਾ ਨਾਂ ਨੂਰ ਰੱਖਣੋਂ ਬੰਦ ਕਰਤਾ, ਸ਼ਰਮ ਕਰ ਲਓ ਕੁਝ।
ਫੇਰ ਤੇ ਤਿੰਨ ਵਜੇ ਨਹਾਉਣ ਦਾ ਮਤਲਬ?
ਬਾਪੂ ਮੀਂਹ ਆ ਗਿਆ ਸੀ, ਬਿਜਲੀ ਲਸ਼ਕਦੀ ਸੀ।
ਨਹੀਂ, ਤਿੰਨ ਵਜੇ ਨਹਾਉਣ ਦਾ ਮਤਲਬ ਮੀਂਹ ਤਾਂ ਹੋਣਾ ਹੈ।
ਨੂਰ ਦਾ ਡੈਡੀ ਗੁੱਸਾ ਕਰ ਗਿਆ ਕਿ ਮੈਨੂੰ ਤਾਂ ਦੱਸ ਦਿੰਦੀ ਨਹਾਉਣ ਤੋਂ ਪਹਿਲਾਂ।
ਭੁੱਖ ਲੱਗੀ ਆ, ਆ ਮਾਤਾ ਉਹਦੇ ਕੁੜਤੇ ਪਾੜੀ ਜਾਂਦੀ ਹੈ।
ਕਿਹਨੇ ਮਾਰਿਆ ਨੀ ਮੇਰੀ ਕੁੜੀ ਦੇ?
ਹੋ ਗਿਆ ਕੰਜਰਖਾਨਾ ਸ਼ੁਰੂ। ਆਹ ਬੰਦੇ ਦੀ ਸ਼ਕਲ ਵੇਖਦਿਆਂ ਚਪੇੜਾਂ ਮਾਰਨ ਨੂੰ ਜੀ ਕਰਦਾ।
ਤੇਲਾ।
ਸੁੰਡੀ ਖਾਣੀ।
ਕੈਮਰਾ ਤਾਂ ਸਿੱਧਾ ਤਰੇੜ ਤੇ ਹੀ ਲਾਇਆ।
ਛੁੰਡੀ, ਅੱਛਾ ਉਹ ਚੀਕੂ।
ਚੀਕੂ ਸੁੰਡੀ ਦਿੱਤੀ ਸੀ ਦੁਪਹਿਰੇ, ਖਾਧੀ ਖਾਣੀ।
ਛੁੰਡੀ ਖਾਣੀ ਹੈ ਕਹਿੰਦਾ ਮੈਂ ਸਾਰਾ ਕੁਝ ਛੱਡ ਕੇ।
ਸੁੰਡੀ ਦਾ
ਵੀਹ ਕਿੱਲੇ ਦੇ ਚਾਲੀ ਕਿੱਲੇ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਮਿੱਤਰਾ। ਰੋਜ਼ ਰੋਜ਼ ਨਾਲੋਂ ਕੁੱਲੜ ਪੀਜੇ ਵਾਲੇ ਵਾਂਗ ਇੱਕ ਦਿਨ ਹੀ ਕੰਮ ਨਿਬੇੜਦੇ ਦੋ ਵੀਡੀਓ ਬਣਾ ਕੇ। ਹੱਥ ਜੋੜ ਕੇ ਬੇਨਤੀ ਆ, ਐਵੇਂ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ।
ਲੋ ਜੀ, ਮੈਡਮ ਜੀ ਤਿਆਰ ਹੋਏ ਬੈਠੇ ਆ, ਕਹਿੰਦੇ ਵਰਤਾ ਤੇ ਵਰਤਾਂ ਤੇ ਲਾਉਣੀ ਹੈ ਮਹਿੰਦੀ। ਇਧਰ ਦੇਖੋ, ਅੱਜ ਦੁਪਹਿਰ ਹੀ ਸਾਰਾ ਦੁਪਹਿਰ ਨੀਂਦ ਦੀ ਕਰੀਏ ਟਾਲ ਤੇ ਮਹਿੰਦੀ ਨੂੰ ਦਿੱਤੀ ਹੈ ਪ੍ਰੈਫਰੈਂਸ। ਲੈ ਡਿਜ਼ਾਈਨ ਪਾਇਆ ਸੋਹਣਾ ਉਹਦਾ। ਲੈ।
ਉਹ ਮਹਿੰਦੀ ਲਾ ਮੈਨੂੰ ਨੀਂਦ ਆ ਗਈ।
ਇਹ ਸਾਲਾ ਲੈਂਦਾ ਤਾਂ ਕੀ ਹੋਣਾ Noordimummy ਦੀ, ਬਸ ਸਾਰਾ ਦਿਨ ਮੋਬਾਈਲ ਦੇਈ ਰੱਖਦਾ ਉਹਦੇ ਚਿੱਤਰਾਂ 'ਚ। ਇੱਕ ਵੀਡੀਓ ਰਾਤ ਨੂੰ ਵਰਤ ਖੋਲਦੇ ਦੀ ਵੀ ਹੋ ਜੇ।
ਹੋਰ।
ਇਹ ਪਾਰਲਰ ਆਪਦਾ ਹੀ ਪਾਰਲਰ ਤੇ ਮਹਿੰਦੀ ਲਵਾ ਲਈ ਤੁਹਾਨੂੰ ਬਹੁਤ ਸ਼ੌਂਕ ਹੁੰਦਾ ਬੁੜੀਆਂ ਨੂੰ ਨਾ, ਕਦੇ ਕੁਛ ਕਰਨਾ ਕਦੇ।
ਸੁਹਾਗ ਦੀ ਨਿਸ਼ਾਨੀ ਹੁੰਦਾ ਜੀ।
ਸਾਨੂੰ ਕੋਈ ਸ਼ੌਂਕ ਨਹੀਂ ਗਾ, ਕਿਤੇ ਮਰਜ਼ੀ ਟੁਰੇ ਫਿਰੀਏ, ਕੁਛ ਹੀ ਕਰ, ਅਸੀਂ ਕੁਛ ਹੀ ਨਹੀਂ ਕਰਦੇ, ਬੰਦਿਆਂ ਦੇ ਆ ਨਜ਼ਾਰਾ ਗਾ।
ਤੁਹਾਡੇ ਵਾਸਤੇ ਤਾਂ ਲਵਾਈ ਹੈ ਨਾ, ਤੁਸੀਂ ਸਾਡੇ ਵਾਸਤੇ ਕੀ ਕਰਦੇ ਹੋ? ਕੁਛ ਨਹੀਂ ਕਰਦੇ।
ਇਹਨਾਂ ਦੀ ਰੀਲ ਆ ਜਾਂਦੀ, ਮੈਨੂੰ ਇੰਸਟਾ ਡਿਲੀਟ ਕਰਨ ਦਾ ਮਨ ਕਰਦਾ। ਅੱਜ ਝੋਟੀ ਦਾ ਕੰਡਾ ਪਤਾ ਨਹੀਂ ਕੌਣ ਕੱਢੇਗਾ।
ਲਓ ਜੀ, ਜਿੰਨਾ ਦੁੱਧ ਲੱਗਿਆ ਉਹਨਾਂ ਦਾ ਆਇਆ ਜਵਾਕ ਦੁੱਧ ਲੈਣ। ਦੁੱਧ ਲੱਗਿਆ ਉਹਨਾਂ ਦਾ ਅੱਧਾ ਕਿੱਲੋ, ਅੱਧਾ ਕਿੱਲੋ ਦੀ ਡੱਬੀ ਆ, ਐਂ ਭਰ ਕੇ ਪਾ ਦਿੰਦੇ ਆ ਤੇ ਥੋੜਾ ਜਿਹਾ ਪਾ ਦਿੰਦੇ ਆ ਆਪਾਂ ਉੱਤੇ ਵੀ ਵੱਧ ਘੱਟ ਨਾ ਰਹਿ ਜੇ। ਤੇ ਦੁੱਧ ਜਿਵੇਂ ਚੋ ਕੇ ਲਿਆਉਂਦੇ ਆ ਉਵੇਂ ਦੁੱਧ ਪਾ ਦਿੰਦੇ ਹਾਂ। ਅਸੀਂ ਜਮਾ ਵੀ ਨਹੀਂ ਪਾਣੀ ਪਾਉਂਦੇ ਕਿਉਂਕਿ ਪਾਣੀ ਤਾਂ ਅਗਲੇ ਦੇ ਘਰੇ ਬਹੁਤ ਹੁੰਦਾ।
ਇੰਨਾ ਦੁੱਧ ਕਿਵੇਂ ਵੱਧ ਪਾ ਦਿੱਤਾ ਭੈਣੇ, ਸੱਚੀ ਤੁਹਾਡਾ ਦਿਲ ਬਹੁਤ ਵੱਡਾ। ਇਹ ਜਾਣਕਾਰੀ ਬਹੁਤ ਕੀਮਤੀ ਸੀ ਜਿਹੜੀ ਤੂੰ ਦਿੱਤੀ ਐ, ਹੁਣ ਨੀ ਜੰਗ ਲੱਗਦੀ। ਨਾ ਪਾ ਦੇ ਜੇ ਨਹੀਂ ਪਾਇਆ।
ਖਾਣ ਚਟੋਰੀ ਸਾਰਾ ਦਿਨ ਹੀ ਖਾਂਦੀ ਰਹਿੰਦੀ ਆ, ਕੀ ਹੈ?
ਚੂੜਾ ਤਾਂ ਐਵੇਂ ਪਾਇਆ ਜਿਵੇਂ ਸੱਜਰੀ ਵਿਆਹੀ ਹੁੰਦੀ ਆ।
ਦਹੀਂ ਚੌਲ,
ਦਹੀਂ ਚਾਵਲ ਸਬਜ਼ੀ ਵਿੱਚ
ਤੇ ਦਹੀਂ ਚੌਲ ਸਬਜ਼ੀ ਸਾਰਾ ਕੁਝ ਵਿੱਚ ਪਾ ਲਿਆ। ਸਬਜ਼ੀ ਕਾਹਦੀ ਬਣੀ ਚਾਚੀ?
ਭੁਜੀਆ, ਆਲੂ, ਪਿਆਜ਼
ਦਹੀਂ ਚੌਲ ਮੈਨੂੰ ਵੀ ਭੁੱਖ ਲੱਗ ਰਹੀ ਹੈ।
ਲਿਆ।
ਹਾਂ, ਤਿੰਨ ਵੱਜ ਗਏ ਨਾ।
ਹੂੰ
ਲਿਆ ਯਾਰ, ਮੈਨੂੰ ਤੈਨੂੰ ਦੇਖ ਕੇ ਭੁੱਖ ਲੱਗ ਗਈ।
ਲਿਆਉਣੀ
ਦੇਖ ਕੇ ਉਹਦੀ ਵੀ ਜੀਭ ਮੂਤਣ ਲੱਗ ਗਈ। ਸਾਡੇ ਘਰ ਇੱਕ ਮੱਝ ਆ, ਇਹਨਾਂ ਤਾਂ ਉਹ ਵੀ ਨਹੀਂ ਖਾਂਦੀ।
ਅੱਠ ਵਜੇ ਤੁਰਨਾ ਸੀਗਾ ਤੇ ਟਾਈਮ ਹੋ ਗਿਆ ਸਾਢੇ ਅੱਠ। ਹੁਣ ਦੱਸ
ਕਸਟਮਰ ਭੁਗਤਾਉਣ ਚੱਲੀ।
ਦਸ ਮਿੰਟ ਨਾਲ ਕੀ ਹੁੰਦਾ ਫਿਰ?
ਕੀ ਕਵੇ ਬੰਦਾ, ਕੀ ਨਾ ਕਵੇ।
Noordimummy ਨੂੰ ਜੀਵੀ ਰੋਡ ਤੇ ਛੱਡਣ ਚੱਲਿਆ ਨੂਰ ਦਾ ਪਾਪਾ।
ਕਦੇ ਕੁਛ ਕਦੇ ਕੁਛ। ਪਾਣੀ ਪਾ ਲਿਆ ਪੁੱਤ ਪਾਣੀ?
ਨੂਰ ਕਹਿੰਦਾ ਡੈਡੀ ਹਾਂ ਬੋਤਲ ਭਰ ਲਓ। ਮੈਨੂੰ ਕਹਿੰਦਾ ਮੰਮਾ ਆਪਾਂ ਗੱਡੀ ਚੱਲੀਏ। ਮੈਂ ਨਹੀਂ ਮੋਟਰਸਾਈਕਲ ਚੱਲਾਂਗੇ ਆਪਾਂ। ਮੈਂ ਕਿਹਾ ਤੂੰ ਬੜਾ ਗਿੱਜਿਆ ਗੱਡੀ ਤੇ ਜਾਣਾ।
ਹਾਂ ਮੈਨੂੰ ਵੀ।
ਜੇ ਇੰਸਟਾਗ੍ਰਾਮ ਨਾ ਹੁੰਦਾ, ਆਹ ਆਈਟਮਾਂ ਦੇਖੇ ਬਿਨਾਂ ਮਰ ਜਾਣਾ ਸੀ ਮੈਂ ਤਾਂ।
ਉਹ ਵੀ Noordimummy ਫੜਾਈ ਜਾਂਦੀ ਆ ਰੋਟੀਆਂ। ਤੇ ਅੱਜ ਆਪਾਂ ਚੱਲੇ ਆ ਡੇਰੇ, ਹਨਾ।
ਜੇ ਡੇਰੇ ਜਾਣ ਲੱਗ ਗਈ, ਰੋਟੀ ਦੀ ਆਸ ਨਾ ਕਰੀਂ। ਅੱਜ ਚੱਲੇ ਡੇਰੇ Noordimummy ਦੀ ਸਰਵਿਸ ਕਰਾਉਣ।
ਤਿਆਰ ਹੀ ਵੈਸੇ ਤਾਂ। ਸਾਰੇ ਕਮੈਂਟ ਕਰਿਓ ਮੇਰਾ ਕੁੱਤਾ ਕਿਵੇਂ ਲੱਗਦਾ।
ਹੁਣ ਤਾਂ ਸੋਹਣਾ ਲੱਗਦਾ। ਇੱਕ ਕਮੈਂਟ ਤਾਂ ਮੇਰਾ ਆ ਗਿਆ,
ਥੋੜਾ ਤਾਂ ਹਮੇਸ਼ਾ ਹੀ ਰਹਿੰਦਾ।
ਮੇਰਾ ਤਾਂ ਆਉਣਾ ਹੀ ਆਉਣਾ, ਭਾਵੇਂ ਗੰਦਾ ਲੱਗਦਾ ਹੋਵੇ।
ਉਹ ਭਰਾਵਾ, ਲਾਈਟਾਂ ਡਾਊਨ ਰੱਖਿਆ ਕਰ ਨੂਰ ਦੀ ਮਾਂ ਦੀਆਂ। ਤੀਵੀਂ ਦਿਖਾਓ, ਪੈਸੇ ਕਮਾਓ।
ਲਓ ਭਾਈ, ਅੱਸੀ ਸਾਲ ਦੀ ਬੁੜੀ ਆਈ ਜਾਂਦੀ ਹੈ।
ਕਿੰਨੇ ਸਾਲ ਦੀ?
ਅੱਸੀ ਸਾਲ ਦੀ ਬੁੜੀ ਆਈ ਜਾਂਦੀ। ਕਮੈਂਟ ਕਰਕੇ ਦੱਸੋ ਵੀ ਆਹ ਬੁੜੀ ਦੀ ਕਿੰਨੀ ਉਮਰ ਹੋ ਸਕਦੀ ਹੈ।
ਅੱਸੀ ਸਾਲ ਦੀ ਵਿਆਹ ਕਰਾਇਆ? ਕਿਉਂ ਕਰਾਇਆ ਸੀ? ਕਿਉਂ ਕਰਾਇਆ ਸੀ?
ਉਮਰ ਵਿੱਚ ਕੀ ਪਿਆ, ਅੱਗ ਦੇਖ ਕਿੰਨੀ ਆ।
ਸੈਂਡ ਹੋਣ ਜਾਂਦੀ ਮੰਮੀ ਬਾਹਰ ਖੜੇ।
ਆਪ ਹੀ ਵਗ ਜਾਂਦੀ ਗੈਸ ਲੈਣ, ਨਾਲੇ ਸਸਤਾ ਦਿੰਦੇ ਬੇਵਕੂਫ ਜੀ। ਇਹ ਹਿੱਲ ਗਈ ਲੱਗਦਾ, ਨਿੱਕੀ ਨਿੱਕੀ ਗੱਲ ਤੇ ਵੀਡੀਓ। ਹੱਗਣ ਮੂਤਣ ਲੱਗੀ ਵੀ ਵੀਡੀਓ ਪਾ ਦਿਆ ਕਰੋ। ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।